ਸਵਾਗਤ ਹੈ ਤੁਹਾਡਾ। ਇਸ ਵਕਤ ਦੀ ਵੱਡੀ ਬ੍ਰੇਕਿੰਗ ਨਿਊਜ਼, ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਮਹਿਤਪੁਰ ਦੇ ਨਜ਼ਦੀਕ ਨਜ਼ਦੀਕ ਇੱਕ ਨਿੱਜੀ ਸਕੂਲ ਦੀ ਬੱਸ ਦੀ ਟੱਕਰ ਹੋਈ ਹੈ। ਜਦੋਂ ਬੱਸ ਇਹ ਚੱਲ ਰਹੀ ਸੀ ਤਾਂ ਇਹ 'ਚ ਸਕੂਲੀ ਬੱਚੇ ਵੀ ਸੀ, ਪਰ ਉਹ ਵਾਰ-ਵਾਰ ਬਚੇ ਹੈ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਕਿ ਪਰਮਾਤਮਾ ਦੀ ਕਿਰਪਾ ਦੇ ਨਾਲ ਉਹ ਠੀਕ ਰਹੇ ਹੈ। ਤਾਂ ਇਹ ਬੱਸ ਖੜੀ ਹੈ, ਇਸ ਬੱਸ ਦੇ ਵਿੱਚ ਇੱਕ ਸਾਈਕਲ ਵੱਜਿਆ। ਇਹ ਬੱਸ ਸਾਈਕਲ ਦੇ ਵਿੱਚ ਵੱਜੀ ਹੈ। ਸ਼ਾਇਦ ਕੋਈ ਸਾਈਕਲ ਦੇ ਨਾਲ ਤਾਂ ਇੰਨਾ ਨਹੀਂ ਜ਼ਿਆਦਾ ਮੈਂ ਲੱਗਦਾ ਕਿ ਹੋ ਸਕਦਾ ਕੋਈ ਹੋਰ ਵੀ ਨਜ਼ਦੀਕੀ ਚੀਜ਼ ਵਿੱਚ ਵੱਜ ਸਕਦੀ ਆ, ਪਰ ਸਾਈਕਲ ਕਹਿੰਦੇ ਜ਼ਰੂਰ ਵਿੱਚ ਵੱਜਿਆ ਔਰ ਚਾਲਕ ਵੀ ਵਿੱਚ ਵੱਜਿਆ ਤੇ ਜਿਸ ਦੀ ਮੌਤ ਹੋ ਗਈ ਹੈ। ਔਰ ਮੌਤ ਤੋਂ ਬਹੁਤ ਬਾਅਦ ਜੋ ਥਾਣਾ ਸੀ ਮਹਿਤਪੁਰ, ਉੱਥੇ ਕਾਫੀ ਜ਼ਿਆਦਾ ਇਕੱਠ ਵੀ ਹੋਇਆ ਔਰ ਹੁਣ ਲਾਸ਼ ਨੂੰ ਪੋਸਟਮਾਰਟਮ ਦੇ ਲਈ ਜੋ ਸਿਵਲ ਹਸਪੀਟਲ ਹੈ ਨਕੋਦਰ ਭੇਜ ਦਿੱਤਾ ਗਿਆ। ਤੇ ਇਸ ਵਕਤ ਦੀ ਵੱਡੀ ਬ੍ਰੇਕਿੰਗ ਨਿਊਜ਼ ਤੁਹਾਡੇ ਸਾਹਮਣੇ ਸਾਂਝੀ ਕਰ ਰਹੇ ਹਾਂ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਬੱਸ ਹੈ ਜਿਸ ਦਾ ਕਿ ਐਕਸੀਡੈਂਟ ਹੋਇਆ ਔਰ ਐਕਸੀਡੈਂਟ ਹੋਇਆ ਕਿਸ ਨਾਲ? ਇੱਕ ਸਾਈਕਲ ਦੇ ਨਾਲ, ਔਰ ਸਾਈਕਲ ਸਵਾਰ ਦੀ ਮੌਤ ਹੋ ਚੁੱਕੀ ਹੈ। ਦੂਜੀ ਗੱਲ, ਜੋ ਸਕੂਲਾਂ ਵਾਲੇ ਨੇ ਉਹਨਾਂ ਦੀ ਇੱਕ ਵੱਡੀ ਅਪਡੇਟ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ ਇਸ ਖਬਰ ਤੋਂ ਬਾਅਦ, ਉਹ ਵੀ ਤੁਸੀਂ ਜ਼ਰੂਰ ਦੇਖਿਓ। ਕੈਮਰਾਮੈਨ ਮਨਜੀਤ ਦੇ ਨਾਲ ਹਰਦੀਪ, N N R news, Mehatpur.